Punjab twenty four seven T V ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਦੇ ਇਸ ਪ੍ਰੋਗਰਾਮ ਵਿੱਚ ਇੱਕ ਵਾਰੀ ਫੇਰ ਅਸੀਂ ਬੁੱਧ ਸਿੰਘ ਨੀਲੋ ਹਿਰਾਂ ਦਾ ਕਰੰਟ ਟੌਪਿਕ ਤੇ ਲਿਖਿਆ ਹੋਇਆ ਉਹਨਾਂ ਦੇ ਜਿਹੜਾ ਕਾਲਮ ਹੈ ਬੁੱਧ ਚਿੰਤਨ, ਉਹਦੇ ਵਿੱਚੋਂ ਇੱਕ ਮਿਡਲ ਤੁਹਾਡੀ ਸੇਵਾ ਵਿੱਚ ਪੇਸ਼ ਕਰ ਰਹੇ ਹਾਂ, ਜਿਸ ਦਾ ਸਿਰਲੇਖ ਨੀਲੋ ਸਾਹਿਬ ਨੇ ਰੱਖਿਆ Punjab ਨੂੰ ਬਣਾਇਆ ਕਤਲਗਾਹ। ਨੀਲੋ ਸਾਹਿਬ ਲਿਖਦੇ ਨੇ ਕਿ Punjab ਨੂੰ ਉੱਨੀਵੀਂ ਸਦੀ ਦੇ ਸਮੇਂ ਤੋਂ ਹੀ ਹਾਕਮਾਂ ਨੇ ਪ੍ਰਯੋਗਸ਼ਾਲਾ ਬਣਾਇਆ ਹੋਇਆ ਹੈ। ਜਦ ਵੀ ਦੇਸ਼ ਨੂੰ ਕੋਈ ਲੋੜ ਹੁੰਦੀ ਹੈ ਤਾਂ ਪੰਜਾਬੀਆਂ ਨੂੰ ਵਰਤਿਆ ਜਾਂਦਾ ਹੈ ਤੇ ਅਸੀਂ ਵਰਤੇ ਵੀ ਜਾਂਦੇ ਹਾਂ। ਉਹ ਇਸ ਕਰਕੇ ਕਿ ਅਸੀਂ ਬਾਣੀਆਂ ਸੋਚ ਵਾਲੇ ਨਹੀਂ, ਸਗੋਂ ਘਰ ਫੂਕ ਕੇ ਤਮਾਸ਼ਾ ਵੇਖਣ ਵਾਲੇ ਹਾਂ। ਸੇਵਾਵਾਂ ਦੇ ਨਾਮ ਹੇਠ ਸੇਵਾਦਾਰ ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ ਸਾਡੇ ਇਤਿਹਾਸਕ ਵਿਰਸੇ ਤੇ ਵਿਰਾਸਤ ਨੂੰ ਹੀ ਤਬਾਹ ਕਰ ਦਿੱਤਾ ਹੈ। ਅਸੀਂ ਉਹਨਾਂ ਨੂੰ ਪੁੱਛਿਆ ਤੱਕ ਨਹੀਂ ਕਿ ਤੁਸੀਂ ਵਿਰਸਾ ਤਬਾਹ ਕਿਉਂ ਕਰ ਰਹੇ ਹੋ, ਸਗੋਂ ਅਸੀਂ ਉਹਨਾਂ ਨੂੰ ਅਨਾਜ ਤੇ ਨਕਦੀ ਭੇਟਾ ਕਰਦੇ ਰਹੇ। ਸ਼ਾਬਾਸ਼ ਏ ਪੰਜਾਬੀਓ, ਤੁਸੀਂ ਆਪਣੇ ਹੱਥੀਂ ਸਭ ਕਰਵਾਇਆ ਹੈ ਤੇ ਕਰਵਾ ਰਹੇ ਹੋ। ਸਿਆਣੇ ਆਖਦੇ ਹਨ, ਚੋਰ ਕੁੱਤੇ ਟੱਬਰ ਤੇ ਚੌਕੀਦਾਰ ਰਲੇ ਹਨ। Punjab ਦੇ ਵਿੱਚ ਲਗਾਤਾਰ ਤਜਰਬੇ ਕੀਤੇ ਜਾ ਰਹੇ ਨੇ। ਜਿਵੇਂ ਡਾਕਟਰ ਮਰੀਜ਼ ਦਾ ਤਾਪਮਾਨ ਤੇ ਬੀਪੀ ਚੈੱਕ ਕਰਦਾ ਹੈ, ਇਸੇ ਤਰ੍ਹਾਂ ਦਾ ਢੰਗ ਤਰੀਕੇ Punjab ਵਿੱਚ ਵਿਰੋਧੀ ਸ਼ਕਤੀਆਂ ਲਗਾਤਾਰ ਵਰਤ ਰਹੀਆਂ ਨੇ। Punjab ਦੇ ਵਿੱਚ ਕਦੇ ਧਰਮ ਦੇ ਨਾਂ ਹੇਠ ਖੇਡ ਖੇਡੀ ਜਾਂਦੀ ਹੈ ਤੇ ਕਦੀ ਸੱਭਿਆਚਾਰ ਦੇ ਨਾਂ ਉੱਤੇ। ਉਸ ਖੇਡ ਵਿੱਚ ਵਪਾਰੀ ਵਰਗ ਕਮਾਈ ਕਰ ਜਾਂਦਾ ਹੈ ਤੇ ਅਸੀਂ ਵਹਿਮਾਂ ਭਰਮਾਂ ਵਿੱਚ ਫਸ ਕੇ ਰਹਿ ਜਾਂਦੇ ਹਾਂ। ਇੱਕ ਵਾਰੀ ਰੱਖੜੀਆਂ ਵਾਲੇ ਅਫਵਾਹ ਉੱਠੀ ਕਿ ਨਾਨੀ ਦੋਹਤੇ ਨੂੰ ਗਲਾਸ ਨਾਲ ਦੁੱਧ ਪਿਆਉਣ ਤੇ ਉਹਨੂੰ ਤੌਲੀਆ ਭੇਟ ਕਰਨ। ਉਸ ਵੇਲੇ ਕਰੋੜਾਂ ਰੁਪਈਏ ਦੇ ਤੌਲੀਏ ਤੇ ਗਲਾਸ ਵਿਕ ਗਏ, ਕਿਸੇ ਨੂੰ ਹੁਣ ਯਾਦ ਵੀ ਨਹੀਂ ਹੋਣਾ। Punjab ਨੂੰ ਬਲਦੀ ਦੇ ਬੁੱਥੇ ਧੱਕਣ ਲਈ ਏਜੰਸੀਆਂ ਲਗਾਤਾਰ ਇੱਥੇ ਨਵੀਆਂ ਰਣਨੀਤੀਆਂ ਅਪਣਾਉਂਦੀਆਂ ਰਹਿੰਦੀਆਂ ਹਨ। ਹੁਣ ਉਹਨਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਖੰਡਿਤ ਕਰਵਾ ਕੇ ਦਲਿਤ ਭਾਈਚਾਰੇ ਦੇ ਲੋਕਾਂ ਅੰਦਰ ਹਲਚਲ ਪੈਦਾ ਕਰ ਦਿੱਤੀ ਹੈ। ਅਸਲ ਵਿੱਚ ਏਜੰਸੀਆਂ Punjab ਦੇ ਵਿੱਚ ਦੰਗੇ ਫਸਾਦ ਭੜਕਾਉਣ ਦੇ ਯਤਨ ਕਰ ਰਹੀਆਂ ਹਨ। ਉਹਨਾਂ ਨੇ ਉਹ ਨੌਜਵਾਨ ਉਸ ਨੌਜਵਾਨ ਰਾਹੀਂ ਪਹਿਲਾਂ ਸੰਵਿਧਾਨ ਨੂੰ ਅੱਗ ਲਵਾਈ, ਫਿਰ ਬਾਬਾ ਸਾਹਿਬ ਜੀ ਦੀ ਮੂਰਤੀ ਨੂੰ ਖੰਡਿਤ ਕਰਵਾਇਆ। ਉਹਨਾਂ ਨੇ ਉਹ ਦਿਨ ਚੁਣਿਆ ਜਿਸ ਦਿਨ ਭਾਰਤ ਵਿੱਚ ਸੰਵਿਧਾਨ ਲਾਗੂ ਕੀਤਾ ਗਿਆ ਸੀ। ਸ਼ਹਿਰ ਅੰਮ੍ਰਿਤਸਰ ਸਾਹਿਬ ਵਿਖੇ ਉਹ ਇਲਾਕਾ ਜਿੱਥੇ ਚੌਵੀ ਘੰਟੇ ਲੋਕਾਂ ਦੀ ਭੀੜ ਲੱਗੀ ਰਹਿੰਦੀ ਹੈ। Punjab ਦੇ ਲੋਕਾਂ ਨੂੰ ਇਹ ਗੱਲ ਸਮਝ ਆਉਣੀ ਚਾਹੀਦੀ ਹੈ ਕਿ ਸੰਵਿਧਾਨ ਦੇ ਵਿਰੋਧੀ ਕੌਣ ਹਨ, ਇਸ ਘਟਨਾ ਦੇ ਪਿੱਛੇ ਕੌਣ ਹੋ ਸਕਦਾ ਹੈ, ਕਿਉਂਕਿ ਦੇਸ਼ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਨੂੰ ਬਦਲਣ ਲਈ ਭਾਰਤੀ ਜਨਤਾ ਪਾਰਟੀ ਹੀ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ। ਦੇਸ਼ ਵਿੱਚ ਉਹ ਮਨੂ ਸਿਮਰਤੀ ਨੂੰ ਲਾਗੂ ਕਰਨ ਦੀ ਕੋਸ਼ਿਸ਼ ਵਿੱਚ ਹੈ। ਹੁਣ ਤੱਕ ਉਹਨਾਂ ਨੇ ਬਹੁਤ ਸਾਰੇ ਕਲਾਜ਼ ਮਨੂ ਸਿਮਰਤੀ ਦੇ ਕਾਨੂੰਨ ਦੇ ਓਹਲੇ ਵਿੱਚ ਲਾਗੂ ਵੀ ਕਰ ਦਿੱਤੇ ਹਨ। ਉਹਨਾਂ ਵੱਲੋਂ Punjab ਨੂੰ ਉਜਾੜਨ ਲਈ ਤੇ ਇੱਥੇ ਦੰਗੇ ਫਸਾਦ ਭੜਕਾਉਣ ਲਈ ਹਮੇਸ਼ਾ ਹੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਹਨ, ਪਰ Punjab ਦੇ ਵਿੱਚ ਸਦਭਾਵਨਾ ਤੇ ਭਾਈਚਾਰਕ ਸਾਂਝ ਨੇ ਉਹਨਾਂ ਦੀਆਂ ਭਾਵਨਾਵਾਂ ਨੂੰ ਬੂਰ ਨਹੀਂ ਪੈਣ ਦਿੱਤਾ।
Punjab ਦੇ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਕਿ ਉਹਨਾਂ ਘੱਟ ਗਿਣਤੀ ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਲਈ ਇਹ ਖੇਡ ਖੇਡੀ ਹੈ। ਛੱਬੀ ਜਨਵਰੀ ਵਾਲੇ ਦਿਨ ਉਸ ਥਾਂ ਉੱਪਰ ਇੰਨੀ ਵੱਡੀ ਪੌੜੀ ਦਾ ਪੁੱਜਣਾ ਕਈ ਤਰ੍ਹਾਂ ਦੇ ਸਵਾਲ ਵੀ ਖੜ੍ਹੇ ਕਰਦਾ ਹੈ। ਉਹ ਨੌਜਵਾਨ ਇਕੱਲਾ ਨਹੀਂ, ਉਸ ਦੇ ਪਿੱਛੇ Punjab ਵਿਰੋਧੀ ਤਾਕਤਾਂ ਸਰਗਰਮ ਹਨ, ਜਿਨ੍ਹਾਂ ਦਾ ਪਰਦਾਫਾਸ਼ ਕਰਨ ਦੀ ਲੋੜ ਹੈ। Punjab ਦੇ ਵਿੱਚੋਂ ਜੱਟ ਬਰਾਦਰੀ ਤਾਂ ਜ਼ਮੀਨਾਂ ਵੇਚ ਕੇ ਵਿਦੇਸ਼ ਪੁੱਜ ਰਹੀ ਹੈ ਤੇ ਕਿਰਤੀ ਵਰਗ Punjab ਵਿੱਚ ਵਸਦਾ ਹੈ। ਹੁਣ ਇਹਨਾਂ ਨੂੰ ਆਪਸ ਵਿੱਚ ਲੜਾਉਣ ਲਈ ਨਵੇਂ-ਨਵੇਂ ਤਜਰਬੇ ਕੀਤੇ ਜਾ ਰਹੇ ਹਨ। ਪਹਿਲਾਂ ਲੁਧਿਆਣੇ ਦੇ ਵਿੱਚ ਕਾਲੇ ਪਾਣੀਆਂ ਦੇ ਮਸਲੇ ਵੇਲੇ ਸਿੱਖ ਬਨਾਮ ਭਈਏ ਦਾ ਮਸਲਾ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਸ ਵੇਲੇ ਜ਼ਿਲ੍ਹਾ ਪ੍ਰਸ਼ਾਸਨ ਇੱਕ ਧਿਰ ਨਾਲ ਖੜ੍ਹਾ ਤੇ ਦੂਜੀ ਧਿਰ ਦੇ ਵਿਰੁੱਧ ਨਜ਼ਰ ਆਉਂਦਾ ਸੀ। ਉਸ ਵੇਲੇ ਦੰਗਾ ਫਸਾਦ ਹੋਣ ਤੋਂ ਬਚਾਅ ਹੋ ਗਿਆ ਸੀ। Punjab ਤੇ Punjab ਪੁਲਿਸ ਜੋ ਸਭ Punjab ਦੇ ਪੁੱਤ ਹਨ, ਉਹਨਾਂ ਦੀ ਚਾਬੀ ਕਿਸੇ ਹੋਰ ਦੇ ਹੱਥ ਹੈ। ਉਹਨਾਂ ਹੱਥਾਂ ਨੂੰ ਵੀ ਪਛਾਣਨ ਦੀ ਲੋੜ ਹੈ ਜਿਹੜੇ Punjab ਨੂੰ ਉਜਾੜਨ ਦੇ ਰਾਹ ਤੁਰੇ ਹੋਏ ਹਨ। ਜਿਸ ਤਰ੍ਹਾਂ Punjab ਨੂੰ ਆਰਥਿਕ, ਸਮਾਜਿਕ, ਧਾਰਮਿਕ, ਰਾਜਨੀਤਿਕ ਤੇ ਵਾਤਾਵਰਨ ਪੱਖੋਂ ਉਜਾੜਿਆ ਜਾ ਰਿਹਾ ਹੈ, ਇਸ ਤੇ Punjab ਵਿਰੋਧੀ ਸ਼ਕਤੀਆਂ ਦੇ ਨਾਲ ਕਿਵੇਂ Punjab ਦੇ ਗੱਦਾਰਾਂ ਨੇ ਗੱਦਾਰੀਆਂ ਕੀਤੀਆਂ ਤੇ ਕਰ ਰਹੇ ਹਨ, ਉਹਨਾਂ ਨੂੰ ਚੁਰਾਹੇ 'ਚ ਨੰਗਾ ਕਰਨ ਦੀ ਲੋੜ ਹੈ। Punjab ਦੇ ਦਲਿਤ ਭਾਈਚਾਰੇ ਨੂੰ ਇਸ ਸਮੇਂ ਫੂਕ ਫੂਕ ਕੇ ਕਦਮ ਚੁੱਕਣ ਦੀ ਲੋੜ ਹੈ ਕਿ ਦੁਸ਼ਮਣ ਬਹੁਤ ਸ਼ਾਤਰ ਦਿਮਾਗ ਦਾ ਖਿਡਾਰੀ ਹੈ। ਭਾਈਚਾਰਕ ਸਾਂਝ ਬਣਾਈ ਰੱਖਣੀ ਤੇ ਦੁਸ਼ਮਣ ਤਾਕਤਾਂ ਤੋਂ ਬਚਣ ਦੀ ਲੋੜ ਹੈ। Punjab ਨੂੰ ਇੱਕ ਵਾਰ ਫਿਰ ਬਲਦੀ ਦੇ ਬੁੱਥੇ ਧੱਕਣ ਲਈ ਏਜੰਸੀਆਂ ਕੋਸ਼ਿਸ਼ ਕਰ ਰਹੀਆਂ ਹਨ। Punjab ਪ੍ਰਯੋਗਸ਼ਾਲਾ ਨਹੀਂ, ਇਹ ਹੁਣ ਸੁਚੇਤ ਲੋਕ ਸ਼ਕਤੀਆਂ ਨੂੰ ਵੰਗਾਰਨ ਵਾਲੇ ਹਨ। ਅਤੀਤ ਦੇ ਪੰਨੇ ਪਿਛਲੇ ਸਮਿਆਂ ਵਿੱਚ ਮਰਨ ਵਾਲੀਆਂ ਕੌਮਾਂ ਤੇ ਸ਼ਹੀਦੀਆਂ ਦੇਣ ਵਾਲੇ ਜਦ ਕਦੇ ਹੱਕ ਮੰਗਦੇ ਹਨ ਤਾਂ ਅਸੀਂ ਗੱਦਾਰ, ਅੱਤਵਾਦੀ ਤੇ ਖਾਲਿਸਤਾਨੀ, ਦੇਸ਼ ਧਰੋਹੀ ਤੇ ਨਕਸਲਬਾੜੀ, ਅੱਤਵਾਦੀ ਤੇ ਖਾਲਿਸਤਾਨੀ ਬਣਾ ਦਿੱਤੇ ਜਾਂਦੇ ਹਨ। ਦੁਨੀਆ ਦਾ ਕਿਹੜਾ ਲਕਬ ਹੈ ਜੋ ਸਾਡੇ ਮੱਥੇ ਤੇ ਨਹੀਂ ਖੁਣਿਆ ਗਿਆ? ਪਰ ਸਾਨੂੰ ਅਜੇ ਤੱਕ ਅਕਲ ਨਹੀਂ ਆਈ। ਅਸੀਂ ਨਿੱਜੀ ਮਫਾਦ ਲਈ ਆਪਣਿਆਂ ਦੇ ਕਾਤਲ ਬਣ ਜਾਂਦੇ ਹਾਂ। ਜ਼ਮੀਨ ਬੰਨਿਆਂ ਦੇ ਲਈ ਆਪਣੇ ਹੀ ਭਰਾਵਾਂ ਤੇ ਮਾਪਿਆਂ ਦੇ ਕਤਲ ਕਰ ਦਿੰਦੇ ਹਾਂ। ਬਗਾਨਿਆਂ ਦੇ ਨਹੀਂ, ਸਗੋਂ ਆਪਣੇ ਸਕਿਆਂ ਭਰਾਵਾਂ ਦੇ। ਭੱਜੀਆਂ ਗਾਹਾਂ ਬਾਹਾਂ ਗਲ ਨੂੰ ਆਉਂਦੀਆਂ ਕਹਿ ਕੇ ਭੁੱਲ ਜਾਂਦੇ ਹਾਂ। ਅਸੀਂ ਜਨਮ ਦਿਨ ਤੇ ਮੌਤ ਦਾ ਜਸ਼ਨ ਮਨਾਉਂਦੇ ਹਾਂ ਤਾਂ ਵੀ ਤਾਂ ਹੀ ਵੱਖਰੇ ਹਾਂ। ਜੇ ਜਨਮ ਦਿਨ ਤੇ ਲੋਹੜੀ ਮਨਾਉਂਦੇ ਹਾਂ ਤੇ ਮਰਨ ਤੇ ਲੂਣੀਆਂ ਵੀ ਗਾਉਂਦੇ ਹਾਂ। ਸਾਡੇ ਅੰਦਰ ਮੁਹੱਬਤ ਦਾ ਸਮੁੰਦਰ ਹੈ ਤੇ ਦਰਦ ਝੱਲਣ ਜੋਗੀ ਧਰਤੀ ਤੇ ਸਬਰ ਆਸਮਾਨ ਜਿੱਡਾ ਹੈ। ਅਸੀਂ ਅੰਬਰ ਵੀ ਬਣਦੇ ਹਾਂ ਤੇ ਧਰਤੀ ਵੀ। ਸੂਰਜ ਬਣ ਰੋਸ਼ਨੀ ਵੰਡਣ ਦੀ ਤਾਕਤ ਵੀ ਰੱਖਦੇ ਹਾਂ ਤੇ ਧਰਤੀ ਬਣ ਸਾਹਿਬ ਦੀ ਚਾਕਰੀ ਵੀ ਕਰਦੇ ਹਾਂ। ਅਸੀਂ ਸੂਰਜ ਦੁਆਲੇ ਪਰਿਕਰਮਾ ਕਰਦੇ ਹਾਂ, ਚੜ੍ਹਦੇ ਸੂਰਜ ਨੂੰ ਸਲਾਮ ਕਰਦੇ ਹਾਂ। ਸਾਡੀ ਲਾਲਸਾ ਨੇ Punjab ਦਾ ਪੌਣ ਪਾਣੀ ਤੇ ਧਰਤੀ ਨੂੰ ਦੂਸ਼ਿਤ ਕਰ ਦਿੱਤਾ ਹੈ, ਜਿਸ ਕਾਰਨ ਹੁਣ Punjab ਦੇ ਹਸਪਤਾਲਾਂ ਤੇ ਸ਼ਮਸ਼ਾਨ ਘਾਟਾਂ ਤੇ ਸੋਗ ਦੇ ਮੇਲੇ ਲੱਗਦੇ ਹਨ। ਸਾਡੇ ਪੁਰਾਤਨ ਮੇਲੇ ਤਾਂ ਨੈੱਟ ਨੇ ਖਤਮ ਕਰ ਦਿੱਤੇ ਹਨ। ਸਰਕਾਰੀ ਹਸਪਤਾਲ ਖੁਦ ਬਿਮਾਰ ਹਨ ਤੇ ਸਾਧਾਂ ਦੇ ਡੇਰੇ ਖੁੰਬਾਂ ਵਾਂਗ ਉੱਗ ਰਹੇ ਹਨ। ਲੋਕ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾਉਣ ਲਈ ਡੇਰਿਆਂ ਵੱਲ ਵਹੀਰਾਂ ਘੱਤ ਕੇ ਜਾ ਰਹੇ ਹਨ। ਇਹ ਡੇਰੇ ਲੋਕਾਂ ਦਾ ਆਰਥਿਕ ਤੇ ਸਰੀਰਕ ਸ਼ੋਧ ਸ਼ੋਸ਼ਣ ਕਰਦੇ ਹਨ। ਸਿਆਸੀ ਪਾਰਟੀਆਂ, ਸਰਕਾਰ ਤੇ ਮੰਤਰੀ ਸੰਤਰੀ ਸ਼ਰੀਕੇਬਾਜ਼ੀ 'ਚ ਉਲਝੇ ਹੋਏ ਹਨ। ਸੁਚੇਤ ਲੋਕ ਸੜਕਾਂ ਤੇ ਹਨ। ਉਂਝ ਬਹੁ ਗਿਣਤੀ ਪਾਸਪੋਰਟ ਬਣਾਉਣ 'ਚ ਲੱਗੇ ਹੋਏ ਨੇ। ਦਲਾਲ ਦਾ ਕਿੱਤਾ ਬੜਾ ਮਾੜਾ ਗਿਣਿਆ ਜਾਂਦਾ ਹੈ, ਪਰ ਹੁਣ ਇਹ ਇਸ ਕਿੱਤੇ ਵਿੱਚ ਉਹ ਸਿਆਸੀ ਲੋਕ ਜੋ ਕੁਝ ਕੁ ਵਿਦਵਾਨਾਂ ਵਿੱਚ ਵਿਦਵਾਨ ਵੀ ਸ਼ਾਮਲ ਹੋ ਗਏ ਨੇ, ਜਿਨ੍ਹਾਂ ਦਾ ਕੰਮ ਤਾਂ ਸੀ ਚਾਨਣ ਵੰਡਣਾ, ਪਰ ਉਹ ਚਾਨਣ ਵੰਡਦੇ ਵੰਡਦੇ ਹਨੇਰ ਵੰਡਣ ਲੱਗ ਪਏ ਹਨ। ਪੰਜਾਬੀ ਸਾਹਿਤ ਔਰਤ ਦੇ ਦੇਹ ਦੀ ਪਰਿਕਰਮਾ ਕਰੀ ਜਾ ਰਿਹਾ ਹੈ। ਸਾਹਿਤ ਦੇ ਨਾਮ ਹੇਠਾਂ ਪਤਾ ਨਹੀਂ ਕੀ ਛਪੀ ਜਾ ਰਿਹਾ ਹੈ। ਪਤਾ ਨਹੀਂ ਲੱਗਦਾ Punjab ਦੀ ਜਵਾਨੀ ਵਿਦੇਸ਼ਾਂ ਵਿੱਚ ਮਜ਼ਦੂਰ ਬਣ ਰਹੀ ਹੈ। Punjab ਨੂੰ ਬਿਮਾਰ ਕਰਨ ਵਾਲੇ ਵਿਗਿਆਨੀ ਸਭ ਵਿਦੇਸ਼ਾਂ ਨੂੰ ਉੱਡ ਗਏ, ਪਰ ਉਹਨਾਂ ਨੇ ਸਾਰਾ Punjab ਬਿਮਾਰ ਕਰ ਦਿੱਤਾ। ਇਸ ਡਰ ਦੇ ਮਾਰੇ ਕਈ ਮਾਹਰ ਠੰਡੇ ਮੁਲਕਾਂ ਵੱਲ ਉਡਾਰੀਆਂ ਮਾਰਨ ਲਈ ਪਰ ਤੋਲ ਰਹੇ ਹਨ। ਕਈ ਤਾਂ ਉਡਾਰੀ ਮਾਰ ਵੀ ਗਏ ਹਨ। ਉਹਨਾਂ ਨੂੰ ਪਾਲਾ ਵੱਢ ਪਾਲਾ ਵੱਢ ਵੱਢ ਕੇ ਖਾ ਰਿਹਾ ਹੈ, ਕਿਤੇ ਉਹ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੀ ਨਾ ਹੋ ਜਾਣ। Punjab ਹੁਣ ਆਪ ਹੀ ਕਤਲਗਾਹ ਬਣ ਗਿਆ ਹੈ। Punjab ਦੇ ਆਮ ਲੋਕ ਇਸ ਹਰੇ ਇਨਕਲਾਬ ਦੇ ਪੱਟੇ ਆਪਣੀ ਮੌਤ ਮਰਨ ਦੇ ਲਈ ਮਜਬੂਰ ਹੋ ਗਏ ਹਨ। ਭਾਵੇਂ ਇਸ ਦੇ ਆਮ ਲੋਕਾਂ ਦਾ ਓਨਾ ਕਸੂਰ ਨਹੀਂ ਸੀ, ਪਰ ਜਿਨ੍ਹਾਂ ਨੂੰ ਇਸ ਦਾ ਪਤਾ ਸੀ ਕਿ ਇਹਨਾਂ ਖੇਤੀਬਾੜੀ ਦੇ ਇਨਕਲਾਬਾਂ ਨੇ ਭਵਿੱਖ ਵਿੱਚ ਕੀ ਚੰਦ ਚਾੜ੍ਹਨੇ ਹਨ, ਉਹ ਤਾਂ ਮੋਟੀਆਂ ਕਮਾਈਆਂ ਕਰਕੇ ਵਿਦੇਸ਼ਾਂ ਨੂੰ ਉਡਾਰੀਆਂ ਮਾਰ ਗਏ ਹਨ। ਕਿਸਾਨ ਤੇ ਮਜ਼ਦੂਰ ਹੁਣ ਖੁਦਕਸ਼ੀਆਂ ਦੇ ਰਸਤੇ ਤੁਰਿਆ ਹੋਇਆ ਹੈ। ਆਮ ਲੋਕ ਵੱਖ-ਵੱਖ ਤਰ੍ਹਾਂ ਦੀਆਂ ਜਾਨਲੇਵਾ ਬਿਮਾਰੀਆਂ ਦੇ ਨਾਲ-ਨਾਲ ਇਲਾਜ ਕੋਲੋਂ ਮਰਨ ਲਈ ਘਰਾਂ ਵਿੱਚ ਮਜਬੂਰ ਹਨ। ਇਹਨਾਂ ਬੀਜੇ ਕੰਡਿਆਂ ਨੂੰ ਦਾ ਖਮਿਆਜਾ ਤਾਂ ਆਮ ਲੋਕ ਭੁਗਤ ਰਹੇ ਹਨ, ਪਰ ਅਜੇ ਤੱਕ ਲੋਕਾਂ ਨੂੰ ਸਮਝ ਨਹੀਂ ਆਈ ਕਿ ਉਹਨਾਂ ਦੇ ਆਪਣੇ ਹੀ ਉਹਨਾਂ ਦਾ ਗਲ ਘੁੱਟ ਰਹੇ ਹਨ। ਹੁਣ ਇਸ ਦੀ ਜ਼ਿੰਮੇਵਾਰੀ ਕੋਈ ਵੀ ਆਪਣੇ ਸਿਰ ਤੇ ਲੈਣ ਨੂੰ ਤਿਆਰ ਨਹੀਂ। ਹੁਣ ਕੀ ਕਰੀਏ, ਕਿੰਨੇ ਕੁ ਸੋਚਦੇ ਹਨ। ਹੁਣ ਜੱਟ ਜ਼ਿਮੀਂਦਾਰ ਤੇ ਵਪਾਰੀ ਖੇਤਾਂ ਵਿੱਚ ਫਸਲਾਂ ਨਹੀਂ, ਫਿਕਰ ਦੀਆਂ ਕਲੋਨੀਆਂ ਕੱਟਦੇ ਵੇਚ ਰਹੇ ਹਨ। ਹਰ ਭਾਰਤੀ Punjab ਵੱਲ ਤੁਰਿਆ ਹੋਇਆ ਹੈ। ਗੱਡੀਆਂ ਭਰ ਭਰ ਆ ਰਹੀਆਂ ਹਨ। ਪੰਜਾਬੀਆਂ ਦੇ ਜਹਾਜ਼ ਭਰ ਭਰ ਵਿਦੇਸ਼ਾਂ ਨੂੰ ਜਾ ਰਹੇ ਹਨ। ਹੁਣ ਵਿਦੇਸ਼ਾਂ ਤੋਂ ਵਾਪਸ ਆਉਣ ਦੇ ਬੱਦਲ ਵੀ ਮੰਡਰਾਉਂਦੇ ਫਿਰ ਰਹੇ ਹਨ। ਧਰਤੀ ਹੇਠਲੇ ਪਾਣੀਆਂ ਤੋਂ ਅੰਬਰ ਤੱਕ ਮਾਹੌਲ ਗਰਮ ਹੈ, ਪਰ ਧਰਤੀ ਉੱਤੇ ਲੋਕਾਂ ਦਾ ਹੁਣ ਸੁਭਾਅ ਬਹੁਤ ਨਰਮ ਹੈ। ਪਾਣੀ ਖਤਮ ਕਿਨਾਰੇ ਹੋ ਗਿਆ। ਮੱਧ ਵਰਗ ਦੀਆਂ ਚਾਰੇ ਪਾਸੇ ਮੌਜਾਂ ਨੇ। ਧੀਆਂ ਪੁੱਤ ਸੈੱਟ ਨੇ ਤੇ ਬਾਹਰ ਨੇ। ਵੱਡੀ ਕੋਠੀ ਤੇ ਵੱਡੀ ਕਾਰ, ਵੱਡੀ ਕੋਠੀ ਤੇ ਵੱਡੀ ਕਾਰ ਹੈ। ਕੋਠੀ ਹੁਣ ਘਰ ਨਹੀਂ ਲੱਗਦੀ, ਬਾਜ਼ਾਰ ਹੈ। ਹੁਣ ਕਦੇ Punjab ਗੇੜਾ ਮਾਰੀਦਾ ਹੈ, ਨਹੀਂ ਤੇ ਫੋਨ ਕਰਕੇ ਸਾਰੀਦਾ ਹੈ। ਮੰਨਿਆ ਕਿ ਹਰੇ ਇਨਕਲਾਬ ਨੇ ਬਹੁਤ ਤਰੱਕੀ ਕੀਤੀ ਹੈ, ਪੈਨਸ਼ਨ ਤੇ ਮਹਿੰਗਾਈ ਭੱਤੇ ਬਹੁਤ ਨੇ, ਪਰ ਕੀ ਖੱਟਿਆ ਹੈ? ਕੋਠੀ, ਕਾਰ ਤੇ ਨਾਰ, ਮਨੁੱਖਤਾ ਦਾ ਵਪਾਰ। ਕਦੇ ਚਿੱਟਿਆਂ ਦੀ ਕਦੇ ਨੀਲਿਆਂ ਦੀ ਸਰਕਾਰ, ਸਿਆਸਤ ਬਣੀ ਵਪਾਰ। Punjab ਨੇ ਛੱਡੀ ਤਲਵਾਰ, ਲੁੱਟ ਮਾਰ ਦਾ ਵਧਿਆ ਕਾਰੋਬਾਰ। Punjab ਸਰਕਾਰ ਦੇ ਕਰਨ ਵਾਲੇ ਕੰਮ ਇਹ ਸਨ, ਪਰ ਉਹਨਾਂ ਨੇ ਕੀਤੇ ਨਹੀਂ। ਕਦੇ ਕਿਸੇ ਨੇ ਸਰਕਾਰ ਨੂੰ ਕਿਹਾ ਹੀ ਨਹੀਂ ਕਿ ਤੁਸੀਂ ਮਤਾ ਪਾਓ ਕਿ ਕੋਈ ਗੈਰ ਪੰਜਾਬੀ Punjab ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ, ਜਿਵੇਂ ਕੋਈ ਪੰਜਾਬੀ ਹੋਰਨਾਂ ਰਾਜਾਂ ਵਿੱਚ ਜ਼ਮੀਨ ਨਹੀਂ ਖਰੀਦ ਸਕਦਾ। ਪਰ ਪੰਜਾਬੀਆਂ ਨੇ ਆਪਣੀਆਂ ਜ਼ਮੀਨਾਂ ਤੇ ਜ਼ਮੀਰਾਂ ਵੇਚ ਦਿੱਤੀਆਂ। ਪਲਾਟ ਨੌਜਵਾਨ ਮੁੰਡੇ ਕੁੜੀਆਂ ਵੇਚਣ ਵਿੱਚ ਬਹੁਤ ਫਾਇਦਾ ਹੈ। Punjab ਦੇ ਵੱਡਿਆਂ ਨੇ, ਜ਼ਗੀਰਦਾਰਾਂ ਨੇ Punjab ਨੂੰ ਕਤਲਗਾਹ ਬਣਾਇਆ ਹੈ। ਹੁਣ ਪੰਜਾਬੀ ਮਰ ਰਹੇ ਹਨ ਤੇ ਬੇਗਾਨੇ ਚਰ ਰਹੇ ਹਨ। ਪੰਜਾਬੀਆਂ ਦੇ ਅੰਦਰੋਂ ਮਰ ਗਿਆ ਹੈ ਗਦਰੀ ਬਾਬਿਆਂ ਦਾ ਲਹੂ। ਸੰਭਲ ਜਾਓ ਪੰਜਾਬੀਓ, ਨਾ ਬਣਾਓ Punjab ਨੂੰ ਕਤਲਗਾਹ ਜੋ ਹੁਣ ਤੱਕ ਬਣਿਆ ਰਿਹਾ ਹੈ। ਸੰਭਲੋ ਪੰਜਾਬੀਓ, ਹੁਣ Punjab ਵਿਰੋਧੀ ਤਾਕਤਾਂ ਸਰਗਰਮ ਹਨ। ਇਹ ਸੀ ਜੀ ਬੁੱਧ ਸਿੰਘ ਨੀਲੋ ਹਰਾਂ ਦਾ ਲਿਖਿਆ ਹੋਇਆ ਇੱਕ ਮਿਡਲ, Punjab ਨੂੰ ਬਣਾਇਆ ਗਿਆ ਕਤਲਗਾਹ, ਜੋ ਅਸੀਂ ਤੁਹਾਡੀ ਸੇਵਾ ਵਿੱਚ ਕੀਤਾ ਪੇਸ਼। ਧੰਨਵਾਦ, ਸਤਿ ਸ੍ਰੀ ਅਕਾਲ।